ਹਾਂਜੀ ਵੀ ਪਿਆਰੇ ਬੱਚਿਓ, ਅੱਜ ਅਸੀਂ ਇੱਕ Activity ਕਰਾਂਗੇ, ਠੀਕ ਹੈ, ਕਿਉਂਕਿ ਅੱਜ ਬੈਗਲੈਸ ਡੇ ਹੈ ਔਰ ਅਸੀਂ Activity ਕਰਨੀ ਹੈ ਔਰ ਮੈਥ ਦੀ Activity ਕਰਨੀ ਹੈ। Activity ਦੇ ਵਿੱਚ ਅਸੀਂ ਕੀ ਕਰਨਾ ਹੈਗਾ ਹੈ? ਜਿੱਦਾਂ ਤੁਸੀਂ ਹੁਣ ਭਿੰਨਾਂ ਵਾਲਾ ਚੈਪਟਰ ਕਰਦੇ ਪਏ ਹੋ, ਹਨਾ? ਭਿੰਨਾਂ ਦਾ ਜੋੜ ਕਿੱਦਾਂ ਕੀਤਾ ਜਾਂਦਾ, ਦੇਖੋ ਜੀ, ਧਿਆਨ ਦੇਣਾ। ਮੰਨ ਲਓ ਮੇਰੇ ਕੋ ਦੋ ਭਿੰਨਾਂ ਹੈ। ਇੱਕ ਮੇਰੇ ਕੋ ਭਿੰਨ ਹੈਗੀ ਆ 1/4, ਠੀਕ ਹੈ, ਔਰ ਮੈਂ ਇਹਦੇ ਚ ਜੋੜਦੀ ਪਈ ਹਾਂ ਇੱਕ ਹੋਰ ਭਿੰਨ, ਉਹ ਹੈਗੀ ਮੇਰੇ ਕੋਲ 3/4, ਹੈਨਾ? ਹੁਣ ਇਹਨੂੰ ਅਸੀਂ ਹੱਲ ਕਿੱਦਾਂ ਕਰਨਾ? ਲਿਖ ਕੇ ਨਹੀਂ ਹੱਲ ਕਰਨਾ, Activity ਰਾਹੀਂ ਕਿੱਦਾਂ ਹੱਲ ਕਰਦੇ ਆ ਨਾ, ਉਹ ਦੇਖੋ। ਦੇਖੋ, ਸਭ ਤੋਂ ਪਹਿਲਾਂ 1/4, ਠੀਕ ਹੈ। ਮੈਂ ਕੀ ਕੀਤਾ? ਮੈਂ ਇਹ ਦੋ ਪੇਪਰ ਸਟ੍ਰਿਪਸ ਲੈ ਲਈਆਂ, ਠੀਕ। ਹੁਣ ਮੈਂ 1/4 ਨੂੰ ਕਿੱਦਾਂ ਦਿਖਾਉਂਗੀ? ਦੇਖੋ ਕਿੱਦਾਂ ਦਿਖਾਉਂਗੀ। ਮੈਂ ਸਭ ਤੋਂ ਪਹਿਲਾਂ ਇਹਦੇ ਦੋ ਹਿੱਸੇ ਕੀਤੇ ਫੋਲਡ ਕਰਕੇ, ਹਨਾ? ਵੀ ਤੁਹਾਡੀ ਆਵਾਜ਼ ਆਣੀ ਚਾਹੀਦੀ। ਕੀਤੇ?
Yes, ma'am.
ਹੁਣ ਤੁਹਾਨੂੰ ਪਤਾ ਕਿ ਜਿਹੜਾ ਬਟੇ 'ਚ ਹੁੰਦਾ, ਉਹਦੇ ਬਰਾਬਰ ਦੇ ਹਿੱਸੇ ਕਰੀਦੇ, ਹਨਾ?
Yes, ma'am.
ਤੋ ਮੈਂ ਇਹਨੂੰ ਇੱਕ ਹੋਰ ਫੋਲਡ ਕਰ ਲਿਆ। ਹੁਣ ਜਦੋਂ ਮੈਂ ਇਹਨੂੰ ਖੋਲਿਆ, ਦੇਖੋ, ਜਦੋਂ ਮੈਂ ਇਹਨੂੰ ਖੋਲਿਆ ਤਾਂ ਤੁਹਾਨੂੰ ਦਿਖਦੇ ਪਏ ਆ, ਦੇਖੋ, 1, 2, 3, 4। ਚਾਰ ਹਿੱਸੇ ਹੋ ਗਏ। ਹੁਣ 1/4 ਨੂੰ ਦਰਸਾਉਣ ਲਈ ਮੈਂ ਕਿੰਨੇ ਭਾਗ ਨੂੰ ਰੰਗ ਕਰ ਦਵਾਂ?
ਇੱਕ ਨੂੰ।
ਮੈਂ ਇੱਕ ਭਾਗ ਨੂੰ ਕੀ ਕਰ ਦਵਾਂ? ਰੰਗ ਕਰ ਦਵਾਂ। ਤਾਂ ਮੇਰੇ ਕੋਲੇ ਕੀ ਬਣ ਜੂਗਾ? ਇਹ ਕਿਹਨੂੰ ਦਰਸਾਉਂਦਾ ਪਿਆ? 1/4 ਨੂੰ ਦਰਸਾਉਂਦਾ ਪਿਆ। ਅੱਛਾ ਜੀ, ਸਿਮਿਲਰਲੀ ਮੈਂ ਕਿਹੜੀ ਬਣਾਣੀ ਹੈ? 3/4 ਬਣਾਣੀ ਹੈ।
Yes, ma'am.
ਹੁਣ ਇਹਦੇ ਵਾਸਤੇ ਵੀ ਮੈਂ ਇਹਨੂੰ ਇਸ ਤਰੀਕੇ ਫੋਲਡ ਕਰਾਂ।
Yes, ma'am.
ਅੱਧੀ ਹੋ ਗਈ। ਔਰ ਫੇਰ ਇਹਨੂੰ ਫੋਲਡ ਕੀਤਾ ਤਾਂ ਮੇਰੇ ਕੋਲ ਇੱਕ ਵੱਡੀ ਸਟ੍ਰਿਪ ਦੇ ਕਿੰਨੇ ਹਿੱਸੇ ਹੋ ਗਏ? ਚਾਰ ਹਿੱਸੇ ਹੋ ਗਏ। ਹੋ ਗਏ। ਹੁਣ ਇਹਨੂੰ ਮੈਂ 3/4 ਬਣਾਉਣ ਵਾਸਤੇ ਕਿੰਨਿਆਂ ਨੂੰ ਰੰਗ ਕਰ ਦਵਾਂ?
ਤਿੰਨ।
ਇੱਕ ਨੂੰ ਹੋ ਗਿਆ, ਆ ਦੂਜੇ ਨੂੰ ਹੋ ਗਿਆ, ਤੋ ਇਹ ਕਿੰਨੇ ਨੂੰ ਹੋ ਗਿਆ ਜੀ?
ਤੀਜੇ।
ਤਿੰਨ ਨੂੰ ਹੋ ਗਿਆ। ਹਾਂਜੀ, ਹੋ ਗਿਆ।
Yes.
ਹੁਣ ਇਹਦੇ ਵਿੱਚ ਇੱਕ ਚੀਜ਼ ਧਿਆਨ ਦੇ ਨਾਲ ਦੇਖੋ ਕਿ ਦੋਨਾਂ ਦੇ ਬਟੇ ਵਿੱਚ ਕਿੰਨਾ ਹੈ?
ਚਾਰ।
ਚਾਰ ਹੈ, ਮਤਲਬ ਸੇਮ ਚੀਜ਼ ਹੈ।
Yes, ma'am.
ਜਦੋਂ ਹਰ ਬਰਾਬਰ ਹੁੰਦਾ ਹੈ, ਹਰ ਸੇਮ ਹੁੰਦਾ ਹੈ, ਉਹਨਾਂ ਨੂੰ ਅਸੀਂ ਕੀ ਕਹਿੰਦੇ ਆ? ਉਹਨਾਂ ਨੂੰ ਅਸੀਂ ਕਹਿੰਦੇ ਆ ਲਾਈਕ ਫ੍ਰੈਕਸ਼ਨਸ। ਕੀ ਕਹਿੰਦੇ ਆ?
Like fractions.
Punjabi ਚ ਕਹਿੰਦੇ ਆ ਸਮਾਨ ਭਿੰਨਾਂ। ਕਿਹੜੀਆਂ ਭਿੰਨਾਂ?
ਸਮਾਨ ਭਿੰਨਾਂ।
ਹੁਣ ਅਸੀਂ ਸਮਾਨ ਭਿੰਨਾਂ ਵਾਸਤੇ 1/4 ਨੂੰ ਇਦਾਂ ਦਰਸਾਤਾ, 3/4 ਨੂੰ ਇਦਾਂ ਦਰਸਾਤਾ।
Yes, ma'am.
ਠੀਕ ਹੈ ਜੀ। ਹੁਣ ਤੁਸੀਂ ਧਿਆਨ ਦੇ ਨਾਲ ਦੇਖੋ, ਇਹ ਵਾਲਾ ਹਿੱਸਾ, ਇਹ ਵਾਲਾ ਹਿੱਸਾ, ਇਹ ਵਾਲਾ ਹਿੱਸਾ ਆਪਸ ਗਿਣ ਲਓ, ਸਾਰੇ ਬਰਾਬਰ ਹੈ ਨਾ?
Yes.
ਸਾਰੇ ਬਰਾਬਰ ਹੈ। ਹੁਣ ਇਹਦਾ ਜੋੜ ਕਿਹਦੇ ਬਰਾਬਰ ਹੋਊਗਾ? ਦੇਖੋ, ਜੋੜ ਕਿਹਦੇ ਬਰਾਬਰ ਹੋਊਗਾ? ਜੋੜ ਬਰਾਬਰ ਹੋਊਗਾ, ਦੇਖੋ, ਆਹ ਸਟ੍ਰਿਪ ਲਈ, ਇੱਕ ਹੋਰ, ਉਹਦੇ ਵੀ ਚਾਰ ਹਿੱਸੇ ਕੀਤੇ।
Yes, ma'am. Yes.
ਕਿੰਨੇ ਭਾਗਾਂ ਨੂੰ ਰੰਗ ਹੋਇਆ ਹੋਇਆ?
ਚਾਰ।
ਚਾਰ। ਤੁਸੀਂ ਇਹਦੇ ਵੀ ਕਿੰਨਿਆਂ ਨੂੰ ਰੰਗ ਕਰ ਲਓ? ਚਾਰ। ਚਾਰ ਨੂੰ ਰੰਗ ਕਰ ਲਓ, ਤਾਂ ਤੁਹਾਡਾ ਉੱਤਰ ਕਿੰਨਾ ਹੋ ਗਿਆ? 4/4। ਠੀਕ ਹੈ ਜੀ?
Yes, ma'am.
ਆਇਆ ਸਮਝ?
Yes, ma'am.
ਠੀਕ, ਚਲੋ।